ਕਰਮਬੀਰ ਸਿੰਘ।
ਧੰਨਵਾਦ ਸਪੀਕਰ ਸਾਹਿਬ। ਸਵਾਲ ਨੰਬਰ ਤੇਰਾਂ ਸੌ ਸੱਠ।
ਸਰਦਾਰ ਹਰਜੋਤ ਸਿੰਘ ਬੈਂਸ, ਮਾਣਯੋਗ ਸਿੱਖਿਆ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਹਲਕਾ ਦਸੂਹਾ ਦੇ ਪਿੰਡ ਪੱਸੀ ਕੰਡੀ, ਘੋਗੜਾ ਅਤੇ ਬਹਿ ਲੱਖਣ ਦੇ ਹਾਈ ਸਕੂਲਾਂ ਨੂੰ ਸੀਨੀਅਰ ਸੈਕੰਡਰੀ ਸਕੂਲ ਅਪ ਤੱਕ ਅਪਗ੍ਰੇਡ ਕਰਨ ਸੰਬੰਧੀ ਕੋਈ ਵੀ ਤਜਵੀਜ਼ ਸਰਕਾਰ ਨੂੰ ਪ੍ਰਾਪਤ ਨਹੀਂ ਹੋਈ ਹੈ। ਅ, ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਰਾਹੀਂ, ਕਿਉਂਕਿ ਲਗਭਗ ਰੋਜ਼ ਹੀ ਪੂਰੇ ਪੰਜਾਬ ਦੇ ਬਹੁਤ ਸਾਰੀ ਪੰਚਾਇਤਾਂ, ਐਮ- ਵਾ- ਅ, ਸਾਡੇ ਮਾਨਯੋਗ ਵਿਧਾਇਕ ਸਾਹਿਬਾਨ, ਹਰ ਪਿੰਡ ਦੀ ਇੱਛਾ ਹੁੰਦੀ ਹੈ ਕਿ ਸਾਡਾ ਜੇ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਹੈ ਉਹ ਮਿਡਲ ਬਣ ਜਾਵੇ, ਜੇ ਪਿੰਡ ਦੇ ਵਿੱਚ ਮਿਡਲ ਸਕੂਲ ਹੈ ਉਹਨੂੰ ਹਾਈ ਬਣ ਜਾਵੇ, ਜੇ ਜੇ ਪਿੰਡ ਦੇ ਵਿੱਚ ਹਾਈ ਸਕੂਲ ਹੈ ਤਾਂ ਉਹ ਸੀਨੀਅਰ ਸੈਕੰਡਰੀ ਬਣ ਜਾਵੇ। ਇਸ ਦੇ ਲਈ ਡਿਪਾਰਟਮੈਂਟ ਵੱਲੋਂ ਮਿਤੀ ਤੇਈ ਚਾਰ ਦੋ ਹਜ਼ਾਰ ਅਠਾਰਾਂ ਨੂੰ ਇੱਕ ਪਾਲਿਸੀ ਬਣਾਈ ਗਈ ਹੈ। ਉਹ ਪਾਲਿਸੀ ਦੇ ਵਿੱਚ ਕੋਈ ਵੀ ਸਕੂਲ ਨੂੰ ਅਪਗ੍ਰੇਡ ਕਰਨ ਲਈ ਤੁਹਾਨੂੰ ਤਿੰਨ ਪੈਰਾਮੀਟਰਸ, ਤਿੰਨ ਮਾਪਦੰਡ ਹੋਣੇ ਚਾਹੀਦੇ ਹੈ। ਇਹਦੇ ਵਿੱਚ ਜੋ ਮਾਨਯੋਗ ਵਿਧਾਇਕ ਸਾਹਿਬ ਨੇ ਪੁੱਛਿਆ ਹਾਈ ਟੂ ਸੀਨੀਅਰ ਸੈਕੰਡਰੀ, ਭਾਵ ਦਸਵੀਂ ਤੋਂ ਬਾਰ੍ਹਵੀਂ ਤੱਕ ਕਰਨ ਦੇ ਲਈ, ਉਹਦਾ ਇੱਕ ਪੈਰਾਮੀਟਰ ਇਹ ਹੈ ਕਿ ਬੱਚਿਆਂ ਦੀ ਗਿਣਤੀ ਤਿੰਨ ਸੌ ਹੋਣੀ ਚਾਹੀਦੀ ਹੈ। ਦੂਜਾ ਪੈਰਾਮੀਟਰ ਹੈ ਕਿ ਜ਼ਮੀਨ, ਅਗਰ ਉਹ ਪਿੰਡ ਦਾ ਸਕੂਲ ਹੈ ਤਾਂ ਪਿੰਡ ਦੇ ਵਿੱਚ ਚਾਰ ਕਿੱਲੇ ਜ਼ਮੀਨ, ਅਗਰ ਉਹ ਸ਼ਹਿਰ ਦੇ ਇਲਾਕੇ ਦਾ ਸਕੂਲ ਹੈ ਤਾਂ ਦੋ ਕਿੱਲੇ ਜ਼ਮੀਨ। ਤੇ ਤੀਜਾ ਪੈਰਾਮੀਟਰ ਹੈ ਕਿ ਆਸ-ਪਾਸ ਜਿਹੜਾ ਕੋਈ ਵੀ ਸੀਨੀਅਰ ਸੈਕੰਡਰੀ ਸਕੂਲ ਹੈ ਜੋ ਬਾਰ੍ਹਵੀਂ ਤੱਕ ਹੈ, ਉਹਦੀ ਦੂਰੀ ਛੇ ਕਿਲੋਮੀਟਰ ਹੋਣੀ ਚਾਹੀਦੀ ਹੈ। ਹੁਣ ਇਹਨਾਂ ਤਿੰਨਾਂ ਸਕੂਲਾਂ ਦੇ ਪੈਰਾਮੀਟਰਸ ਦੇ ਹਿਸਾਬ ਨਾਲ ਇਹ ਖਰੇ ਨਹੀਂ ਉਤਰਦੇ, ਪਰ ਮੈਂ ਜੋ ਮੈਂ ਲਗਭਗ ਹਜ਼ਾਰ ਤੋਂ ਵੱਧ ਸਕੂਲਾਂ 'ਚ ਜਾ ਕੇ ਜ਼ਮੀਨੀ ਦੇਖਿਆ, ਇਹ ਪੈਰਾਮੀਟਰ ਦੇ ਵਿੱਚ ਇੱਕ ਕਮੀ ਹੈ ਕਿ ਖਾਸ ਕਰਕੇ ਹਿੱਲੀ ਏਰੀਆ 'ਚ, ਕੰਢੀ ਏਰੀਆ ਐਮਐਲਏ ਸਾਹਿਬ ਦਾ ਮੇਰੇ ਇਲਾਕੇ 'ਚ ਵੀ ਹੈ, ਜਾਂ ਬਾਰਡਰ ਦੀ ਬੈਲਟ ਦੇ ਵਿੱਚ, ਜਾਂ ਫਿਰ ਕਿਤੇ ਹੋ ਸਕਦਾ ਦੂਰੀ ਤਿੰਨ ਕਿਲੋਮੀਟਰ ਹੀ ਹੋਵੇ ਪਰ ਰਸਤੇ ਦੇ ਵਿੱਚ ਕੋਈ ਖੱਡ, ਕੋਈ ਨਹਿਰ ਪੈਂਦੀ ਹੋਵੇ ਜਾਂ ਡਾਇਰੈਕਟ ਲਿੰਕ ਰੋਡ ਨਾ ਹੋਵੇ, ਉਹ ਇੱਕ ਕਮੀ ਹੈ। ਉਹ ਆਪਾਂ ਬੈਠ ਕੇ ਡਿਸਕਸ ਕਰ ਲਾਂਗੇ। ਅਗਰ ਉਸ ਪੈਰਾਮੀਟਰ 'ਚ ਉਹ ਸੀਐਮ ਸਾਹਿਬ ਦੇ ਕੋਲ ਪਾਵਰ ਹੈ, ਫਿਰ ਆਪਾਂ ਇਸ ਪੈਰਾਮੀਟਰ ਤੋਂ ਅਬਵ ਜਾ ਕੇ ਵੀ ਆਪਾਂ ਜਿਹੜੇ ਸਕੂਲ ਅਪਗ੍ਰੇਡ ਕਰ ਸਕਦੇ ਹੋ, ਮੈਂ ਤੇ ਮਾਨਯੋਗ ਵਿਧਾਇਕ ਸਾਹਿਬ ਬੈਠ ਕੇ ਕਰ ਸਕਦੇ ਹਾਂ। ਫਿਲਹਾਲ ਇਹਨਾਂ ਬੱਚਿਆਂ ਦੇ ਵਿੱਚ ਜਿਹੜੇ ਆ ਤਿੰਨੋਂ ਪੈਰਾਮੀਟਰ ਤੇ ਸਕੂਲ ਖਰੇ ਨਹੀਂ ਉਤਰਦੇ ਤੇ ਅਪਲਾਈ ਵੀ ਨਹੀਂ ਕੀਤਾ ਹੋਇਆ।
Thank you. ਘੁੰਮਣ ਸਾਹਿਬ।
ਬਹੁਤ ਬਹੁਤ ਧੰਨਵਾਦ ਮਾਨਯੋਗ ਮੰਤਰੀ ਸਾਹਿਬ ਦਾ।
ਕਰਮਬੀਰ ਜੀ ਜੀ।
ਅਹ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ। ਸਿੱਖਿਆ ਦੇ ਖੇਤਰ ਵਿੱਚ ਮਾਨਯੋਗ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕੰਮ ਹੈ ਸਾਡੇ ਪੰਜਾਬ ਦੇ ਵਿੱਚ ਹੋਇਆ।
Thank you.
ਔਰ ਜਿਹੜਾ ਇਹ ਸਕੂਲਾਂ ਦੀ ਗੱਲ ਕੀਤੀ ਹੈ, ਤਿੰਨੋਂ ਸਕੂਲ ਕੰਢੀ ਦੇ ਇਲਾਕੇ ਦੇ ਵਿੱਚ, ਹਿੱਲੀ ਏਰੀਆ ਦੇ ਵਿੱਚ ਪੈਂਦੇ ਨੇ। ਔਰ ਜਿਹੜਾ ਇੱਕ ਸਕੂਲ ਆ ਉੱਨੀ ਸੌ ਸਤਵੰਜਾ ਦਾ ਬਣਿਆ ਹੋਇਆ ਜੀ, ਆਜ਼ਾਦੀ ਤੋਂ ਬਾਅਦ ਦਾ। ਇੱਕ ਸਕੂਲ ਜਿਹੜਾ ਬਹਿ ਲੱਖਣ ਪਿੰਡ ਦਾ ਆ, ਉਹ ਕਾਰਗਿਲ ਸ਼ਹੀਦ ਦਲਜੀਤ ਸਿੰਘ ਦੇ ਨਾਮ ਦੇ ਉੱਤੇ ਬਣਿਆ ਹੋਇਆ। ਔਰ ਘੋਗਰਾ ਸਕੂਲ ਵੀ ਬਹੁਤ ਜਿਹੜਾ ਪੁਰਾਣਾ ਸਕੂਲ ਆ। ਔਰ ਮੈਂ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਜ਼ਰੂਰ ਇਹਨਾਂ ਤਿੰਨਾਂ ਸਕੂਲਾਂ ਦੇ ਉੱਤੇ ਵਿਚਾਰ ਕੀਤਾ ਜਾਵੇ, ਕਿਉਂਕਿ ਜਿਹੜਾ ਛੇ ਕਿਲੋਮੀਟਰ ਦਾ ਪੈਰਾਮੀਟਰ ਆ ਉਹ ਬਿਲਕੁਲ ਇਹਨਾਂ ਸਕੂਲਾਂ ਦੇ ਵਿੱਚ ਜੇ ਉਹ ਅਪਲਾਈ ਕਰਾਂਗੇ ਤਾਂ ਕਦੀ ਵੀ ਨਹੀਂ ਆ ਸਕਦਾ, ਕਿਉਂਕਿ ਹਿੱਲੀ ਏਰੀਆ ਦੇ ਵਿੱਚ, ਜੇ ਪੱਧਰੇ ਏਰੀਆ ਦੇ ਵਿੱਚ ਆਪਾਂ ਸਕੂਲ ਆ ਤਾਂ ਉਹ ਚਾਰ ਕਿਲੋਮੀਟਰ ਦੀ ਦੂਰੀ ਪੰਜ ਮਿੰਟ 'ਚ ਲੰਘ ਸਕਦੀ ਹੈ, ਪਰ ਹਿੱਲੀ ਏਰੀਆ ਦੇ ਵਿੱਚ ਉਹ ਚਾਰ ਕਿਲੋਮੀਟਰ ਦੀ ਦੂਰੀ ਘੱਟੋ ਘੱਟ ਅੱਧਾ ਪੌਣਾ ਘੰਟਾ ਲੱਗਦਾ, ਬੱਚਿਆਂ ਨੂੰ ਜਾਣ ਵਾਸਤੇ ਮੁਸ਼ਕਲ ਬਹੁਤ ਆਉਂਦੀ ਹੈ।
ਠੀਕ ਹੈ।
ਔਰ ਕਿਰਪਾ ਕਰਕੇ ਇੱਥੇ ਵਿਚਾਰ ਜ਼ਰੂਰ ਕੀਤਾ ਜਾਵੇ।
ਠੀਕ ਹੈ।
ਧੰਨਵਾਦ।
ਠੀਕ, thank you ਜੀ। ਬਾਜਵਾ ਜੀ।
ਸਰ, ਤੁਹਾਡੀ ਮੌਜੂਦਾ ਜਿਹੜੀ ਸਰਕਾਰ ਹੈ, ਪਹਿਲੇ ਦਿੱਲੀ ਵਿੱਚ ਸੀ ਤੇ ਹੁਣ ਪੰਜਾਬ ਦੇ ਵਿੱਚ ਹੈ, ਇਹ ਦੋ ਮਾਡਲਸ ਨੂੰ ਤੁਸੀਂ ਬਹੁਤ ਇੰਪੋਰਟੈਂਸ ਦਿੱਤੀ ਹੈ ਤੇ ਬੜੀ ਅੱਛੀ ਗੱਲ ਹੈ, ਦੇਣੀ ਵੀ ਚਾਹੀਦੀ। ਉਹਦੇ ਵਿੱਚ ਨੰਬਰ ਇੱਕ ਹੈਲਥ ਹੈ ਤੇ ਨੰਬਰ ਦੋ ਐਜੂਕੇਸ਼ਨ। ਤੇ ਪੰਜਾਬ ਦੇ ਵਿੱਚ ਸਾਡੇ ਬੜੇ ਪੜ੍ਹੇ ਲਿਖੇ ਸਾਡੇ ਛੋਟੇ ਵੀਰ ਨੇ, ਡਾਇਨਾਮਿਕ ਮਿਨਿਸਟਰ ਨੇ। ਮੈਂ ਇਹਨਾਂ ਨੂੰ ਥੋੜਾ ਜਿਹਾ ਇੰਨਾ ਕੁ ਪੁੱਛਣਾ ਚਾਹਨਾ ਕਿ ਥੋੜੀ ਹਾਊਸ ਨੂੰ ਤੇ ਸੂਬੇ ਦੀ ਲੋਕਾਂ ਨੂੰ ਥੋੜਾ ਰਾਏ ਦਾ ਇਨਫੋਰਮੇਸ਼ਨ ਦੇ ਸਕਣਗੇ ਕਿ ਪਹਿਲੀ ਗੱਲ ਤੇ ਟੋਟਲ ਹਾਈ ਸਕੂਲਸ ਕਿੰਨੇ ਨੇ ਤੇ ਪੰਜਾਬ ਦੇ ਹਾਈ ਸਕੂਲਸ ਕਿੰਨੇ ਪਰਸੈਂਟ ਹੈਡਮਾਸਟਰਸ ਹੈ ਨੇ, ਤੇ ਸੈਕੰਡਲੀ ਪੰਜਾਬ ਦੇ ਸੀਨੀਅਰ ਸੈਕੰਡਰੀ ਸਕੂਲ ਟੋਟਲ ਕਿੰਨੇ ਨੇ ਤੇ ਕਿੰਨਿਆਂ ਵਿੱਚ ਪ੍ਰਿੰਸੀਪਲ ਹੈ ਨਹੀਂ? ਕਾਈਂਡਲੀ ਥੋੜੀ ਜੀ ਸਾਡੀ ਜਾਣਕਾਰੀ ਵਾਸਤੇ ਜੇ ਰਾਏ ਦੇ ਸਕਣ ਤੇ ਆਈਲ ਬੀ ਐਕਸਟ੍ਰੀਮਲੀ ਥੈਂਕਫੁਲ।
ਇਹ ਵੱਖਰਾ ਸਵਾਲ ਬਣਦਾ ਜੀ, ਬੈਠੋ।
ਨਹੀਂ, ਥੋੜਾ ਜਿਹਾ ਡੋਂਟ ਮੇਰੀ ਇੱਕ ਗੁਜ਼ਾਰਿਸ਼ ਹੈ।
ਨਹੀਂ ਨਹੀਂ, ਇਹ ਅ, ਦੇਖੋ, ਤੁਸੀਂ ਤੇ ਸਭ ਤੋਂ ਵੱਧ ਤੁਸੀਂ ਤੋਂ ਸਭ ਤੋਂ ਵੱਧ ਤਜਰਬੇਕਾਰ ਹੋ, ਬੈਠੋ।
ਚਲੋ ਇਹ ਨਹੀਂ
ਆਪਾਂ ਕੁਐਸਚਨ ਆਵਰ ਚੱਲਣ ਦੀ ਹੈ, ਫਿਰ ਆਪਾਂ ਆਪਾਂ ਕਰ ਲੈਂਦੇ ਹਾਂ ਜੀ। You will have you will have zero hour, you can speak. ਬੈਠੋ, ਬੈਠੋ ਜੀ, ਬੈਠੋ, ਬੈਠੋ, ਬੈਠੋ ਬਾਜਵਾ ਸਾਹਿਬ, ਬੈਠੋ। ਤੁ- ਤੁਹਾਨੂੰ ਨਹੀਂ ਨਹੀਂ ਬਿਲ ਨਹੀਂ, ਤੁਹਾਨੂੰ ਸਮਾਂ ਮਿਲੂਗਾ, ਤੁਸੀਂ ਬੈਠੋ। ਬ- ਆਪਾਂ ਕੁਐਸਚਨ।